ਕਿਸਾਨ ਸ਼ੁਭਕਰਨ ਸਿੰਘ ਦਾ ਹੋਇਆ ਅੰਤਿਮ ਸੰਸਕਾਰ, ਲੱਖਾਂ ਦੀ ਗਿਣਤੀ ਵਿੱਚ ਲੋਕ ਹੋਏ ਸ਼ਾਮਲ। ਸੀਐਮ ਭਗਵੰਤ ਮਾਨ ਨੇ ਸੁੱਖ ਵਿਲਾਸ ਨੂੰ ਲੈ ਕੇ ਕੀਤੇ ਵੱਡੇ ਖੁਲਾਸੇ, ਕਿਹਾ ਨਿੱਜੀ ਫਾਇਦੇ ਲਈ ਖੁਦ ਹੀ ਬਦਲੇ ਨਿਯਮ। ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਅੱਜ ਪੰਜ ਮਾਰਚ ਨੂੰ ਪੇਸ਼ ਕੀਤਾ ਜਾਵੇਗਾ ਬਜਟ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਮਿਲੀ ਧਮਕੀ, ਮੰਗੀ ਦੋ ਕਰੋੜ ਦੀ ਫਿਰੌਤੀ। ਸੁਖਬੀਰ ਬਾਦਲ, ਸਿੱਧੂ ਸਣੇ ਬਿਕਰਮ ਮਜੀਠੀਆ ਨੂੰ ਸੀਐਮ ਭਗਵੰਤ ਮਾਨ ਨੇ ਕੀਤਾ ਚੈਲੰਜ, ਕਿਹਾ ਪੰਜਾਬੀ ਦਾ ਪੇਪਰ ਪਾਸ ਕਰਕੇ ਦਿਖਾਉਣ। ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਵੱਲੋਂ ਸੁੱਟੇ ਗਏ ਹੰਝੂ ਗੋਲੇ ਕਰਕੇ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਸਿੰਘ ਦਾ ਪੂਰੇ ਰੀਤੀ ਰਿਵਾਜਾਂ ਨਾਲ ਉਸਦੇ ਜੱਦੀ ਪਿੰਡ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਅੰਤਿਮ ਸੰਸਕਾਰ ਤੋਂ ਪਹਿਲਾਂ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਨੂੰ ਕਿਸਾਨ ਆਗੂਆਂ ਵੱਲੋਂ ਐਂਬੂਲੈਂਸ ਰਾਹੀਂ ਖਨੌਰੀ ਬਾਰਡਰ ਤੇ ਅੰਤਿਮ ਦਰਸ਼ਨਾਂ ਲਈ ਲਿਜਾਇਆ ਗਿਆ ਸੀ, ਜਿੱਥੇ ਕਿਸਾਨ ਆਗੂਆਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ ਸੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ੁਭਕਰਨ ਦੇ ਪਿੰਡ ਲੋਕ ਪਹੁੰਚੇ। ਦੱਸ ਦਈਏ ਕਿ ਬੀਤੀ ਰਾਤ ਕਿਸਾਨ ਸ਼ੁਭਕਰਨ ਦੇ ਮਾਮਲੇ ਵਿੱਚ ਜ਼ਿਲ੍ਹਾ ਪਟਿਆਲਾ ਪੁਲਿਸ ਨੇ ਥਾਣਾ ਪਾਤੜਾਂ ਵਿੱਚ ਤਿੰਨ ਸੌ ਦੋ ਅਤੇ ਇੱਕ ਸੌ ਚੌਦਾਂ ਤਹਿਤ ਅਣਪਛਾਤੇ ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ ਹੈ, ਜਿਸ ਮਗਰੋਂ ਸ਼ੁਭਕਰਨ ਦਾ ਪੋਸਟਮਾਰਟਮ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਕਾਨਫਰੰਸ ਕਰਕੇ ਬਾਦਲ ਪਰਿਵਾਰ ਉੱਤੇ ਨਿਸ਼ਾਨਾ ਸਾਧਿਆ ਹੈ। ਇਸ ਦੌਰਾਨ ਉਹਨਾਂ ਨੇ ਮੋਹਾਲੀ ਜ਼ਿਲ੍ਹੇ ਦੇ ਪਿੰਡ ਪੱਲਣਪੁਰ ਵਿੱਚ ਸਥਿਤ ਸੁੱਖ ਵਿਲਾਸ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਹਨ। ਉਹਨਾਂ ਨੇ ਦੱਸਿਆ ਕਿ ਜੰਗਲਾਤ ਵਿਭਾਗ ਦੀ ਜ਼ਮੀਨ, ਜਿਸ ਉੱਪਰ ਕੋਈ ਵੀ ਕਮਰਸ਼ੀਅਲ ਇਮਾਰਤ ਨਹੀਂ ਉਸਾਰੀ ਜਾ ਸਕਦੀ, ਜਦਕਿ ਬਾਦਲ ਪਰਿਵਾਰ ਨੇ ਨਿਯਮਾਂ ਨੂੰ ਅਣਡਿੱਠਾ ਕਰਕੇ ਆਪਣੀ ਨਿੱਜੀ ਫਾਇਦੇ ਲਈ ਇਮਾਰਤ ਪਾਸ ਕਰਵਾ ਲਈ। ਉਹਨਾਂ ਨੇ ਪਿਛਲੀਆਂ ਸਰਕਾਰਾਂ ਉੱਤੇ ਦੋਸ਼ ਲਗਾਇਆ ਹੈ। ਉਹਨਾਂ ਕਿਹਾ ਕਿ ਪੰਜਾਬ ਬਚਾਓ ਯਾਤਰਾ ਕੱਢਣ ਵਾਲਿਆਂ ਨੇ ਪੰਜਾਬ ਨੂੰ ਚੂਨਾ ਲਗਾਇਆ ਹੈ। ਭਗਵੰਤ ਮਾਨ ਨੇ ਕਾਨਫਰੰਸ ਕਰਕੇ ਬਾਦਲ ਪਰਿਵਾਰ ਅਤੇ ਉਹਨਾਂ ਵੱਲੋਂ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਤੇ ਹਮਲਾ ਬੋਲਿਆ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਬਾਦਲ ਪਰਿਵਾਰ ਨੇ ਅਜਿਹੇ ਕੰਮ ਕੀਤੇ ਹਨ ਜਿਸ ਵਿੱਚ ਆਪਣੇ ਫਾਇਦੇ ਲਈ ਨਿਯਮ ਬਦਲੇ ਗਏ ਹਨ।
ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ, ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ, ਮੇਰੇ ਕੋਲੇ ਸਾਰਾ ਕਾਗਜ਼ ਹੈ। ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ? ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ, ਇਕੋ ਟੂਰਿਜ਼ਮ ਦੀ, ਉਹ 'ਚ ਹੋਰ ਕੋਈ ਹੋਟਲ ਨਹੀਂ ਆਇਆ, ਇਕੱਲਾ ਇਹਨਾਂ ਦੀ ਸੀ ਬਸ। ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ। ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ? ਐਸ ਜੀ ਐਸ ਟੀ, ਜਾਣੀ ਕਿ ਸਟੇਟ ਦਾ ਜੀ ਐਸ ਟੀ ਤੇ ਵੈਟ ਪਚੱਤਰ ਪਰਸੈਂਟ ਪਲੱਸ ਵੈਟ, ਪਚੱਤਰ ਪਰਸੈਂਟ ਐਸ ਜੀ ਐਸ ਜੀ ਐਸ ਟੀ, ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦਿਓ ਸਾਨੂੰ ਇਹਦੀ, ਸਾਨੂੰ ਟੈਕਸ ਨਾ ਲੱਗੇ। ਮਾਫ ਵੀ ਕਿੰਨੇ ਚਿਰ ਲਈ ਕਰਾ ਲਿਆ? ਦਸ ਸਾਲਾਂ ਵਾਸਤੇ ਸਟੇਟ ਦਾ ਜੀ ਐਸ ਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ। ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ। ਟੋਟਲ ਕਿੰਨੇ ਦਾ ਬਣਦਾ? ਪਚਾਸੀ ਕਰੋੜ ਚੁਰਾਸੀ ਲੱਖ ਪੰਜਾਹ ਹਜ਼ਾਰ ਇਸ ਹੋਟਲ ਤੇ ਨਹੀਂ ਲੱਗੂਗਾ ਜੀ। ਇਲੈਕਟ੍ਰਿਸਿਟੀ ਡਿਊਟੀ, ਕਿਉਂਕਿ ਗਰੀਬ ਪਰਿਵਾਰ ਹੈ, ਕਿੱਥੋਂ ਭਰਨਗੇ ਬਿੱਲ? ਇਲੈਕਟ੍ਰਿਸਿਟੀ ਡਿਊਟੀ ਹੰਡਰਡ ਪਰਸੈਂਟ ਮਾਫ ਫॉर ਟੈਨ ਇਅਰਸ, ਪਰ ਐਨੂੰ ਕਿੰਨੀ ਮਿਲਣੀ ਹੈ? ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ ਰੁਪਇਆ, ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ। Then hotel ਵੱਡਾ ਹੈ, ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਇਹ ਵੀ ਨਹੀਂ ਕਹਿੰਦੇ ਸੀ ਦੇਣੀ, ਇਹ ਵੀ ਕਰਾ ਲਈ ਜੀ ਦਸ ਸਾਲਾਂ ਵਾਸਤੇ ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ। ਟੋਟਲ ਹੋ ਗਿਆ ਜੀ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਯਾਨੀ ਕਿ ਇੱਕ ਸੌ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਅਰਬਾਂ ਚ ਹੋ ਗਿਆ ਨਾ ਫਿਰ। ਦਸ ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ? ਗਿਆਰਾਂ ਪੰਜ ਦੋ ਹਜ਼ਾਰ ਪੰਦਰਾਂ ਤੋਂ ਦਸ ਪੰਜ ਦੋ ਹਜ਼ਾਰ ਪੱਚੀ। ਇੱਕ ਸੌ ਅੱਠ ਕਰੋੜ, ਇੱਕ ਅਰਬ, ਯਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ। ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ।
ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਅੱਜ ਸ਼ੁਰੂ ਹੋਣ ਜਾ ਰਿਹਾ ਹੈ, ਜੋ ਕਿ ਪੰਦਰਾਂ ਮਾਰਚ ਤੱਕ ਚੱਲੇਗਾ। ਇਸ ਦਰਮਿਆਨ ਪੰਜ ਮਾਰਚ ਨੂੰ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਬਜਟ ਪੇਸ਼ ਕੀਤਾ ਜਾਵੇਗਾ। ਪੰਜਾਬ 'ਚ ਮੌਜੂਦਾ ਸੋਲ੍ਹਵੀਂ ਵਿਧਾਨ ਸਭਾ ਦਾ ਬਜਟ ਗਿਆਰਾਂ ਵਜੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਭਾਸ਼ਣ ਨਾਲ ਸ਼ੁਰੂ ਹੋਵੇਗਾ। ਭਾਸ਼ਣ ਮਗਰੋਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਦੋ ਅਤੇ ਤਿੰਨ ਮਾਰਚ ਨੂੰ ਛੁੱਟੀ ਰਹੇਗੀ। ਚਾਰ ਮਾਰਚ ਨੂੰ ਰਾਜਪਾਲ ਦੇ ਭਾਸ਼ਣ ਤੇ ਬਹਿਸ ਹੋਵੇਗੀ। ਪੰਜ ਮਾਰਚ ਨੂੰ ਬਜਟ ਪੇਸ਼ ਕੀਤਾ ਜਾਵੇਗਾ ਤੇ ਛੇ ਮਾਰਚ ਨੂੰ ਬਹਿਸ ਹੋਵੇਗੀ। ਸੱਤ ਅਤੇ ਅੱਠ ਮਾਰਚ ਨੂੰ ਸਰਕਾਰੀ ਕੰਮਕਾਜ ਅਤੇ ਹੋਰ ਬੈਠਕਾਂ ਹੋਣਗੀਆਂ। ਫਿਰ ਨੌਂ ਅਤੇ ਦਸ ਮਾਰਚ ਨੂੰ ਛੁੱਟੀ ਰਹੇਗੀ। ਇਸ ਤੋਂ ਬਾਅਦ ਬਾਕੀ ਦਿਨਾਂ 'ਚ ਵਿਧਾਇਕ ਕੰਮਕਾਜ ਕੀਤੇ ਜਾਣਗੇ। ਕਈ ਤਰ੍ਹਾਂ ਦੇ ਬਿੱਲ ਵੀ ਪਾਸ ਕੀਤੇ ਜਾਣਗੇ। ਪੰਦਰਾਂ ਮਾਰਚ ਤੱਕ ਚੱਲਣ ਵਾਲੇ ਬਜਟ ਇਜਲਾਸ ਦੌਰਾਨ ਪੰਜ ਛੁੱਟੀਆਂ ਹੋਣਗੀਆਂ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਫੋਨ ਜ਼ਰੀਏ ਧਮਕੀ ਮਿਲਣ ਦੀ ਖਬਰ ਸਾਹਮਣੇ ਆਈ ਹੈ। ਧਮਕੀ ਦੇਣ ਵਾਲੇ ਨੇ ਚਰਨਜੀਤ ਸਿੰਘ ਚੰਨੀ ਕੋਲੋਂ ਦੋ ਕਰੋੜ ਦੀ ਫਿਰੌਤੀ ਮੰਗੀ ਹੈ। ਇਸ ਗੱਲ ਦੀ ਜਾਣਕਾਰੀ ਸਾਬਕਾ ਮੁੱਖ ਮੰਤਰੀ ਚੰਨੀ ਵੱਲੋਂ ਖੁਦ ਦਿੱਤੀ ਗਈ ਹੈ। ਇੱਕ ਸਮਾਗਮ ਵਿੱਚ ਸ਼ਿਰਕਤ ਕਰਨ ਪਹੁੰਚੇ ਸਾਬਕਾ ਮੁੱਖ ਮੰਤਰੀ ਚੰਨੀ ਨੇ ਕਿਹਾ ਕਿ ਉਹਨਾਂ ਨੂੰ ਫੋਨ ਆਇਆ ਸੀ। ਫੋਨ ਕਰਨ ਵਾਲੇ ਸ਼ਖਸ ਨੇ ਕਿਹਾ ਕਿ ਮੈਂ ਤੁਹਾਡੀ ਗੱਲ ਬਾਈ ਜੀ ਨਾਲ ਕਰਵਾਉਣ ਜਾ ਰਿਹਾ ਹਾਂ। ਚੰਨੀ ਨੇ ਕਿਹਾ ਕਿ ਤੁਸੀਂ ਦੱਸ ਦਿਓ ਕੰਮ ਕੀ ਹੈ। ਫਿਰ ਮੈਨੂੰ ਫੋਨ ਕਰਨ ਵਾਲੇ ਨੇ ਕਿਹਾ ਕਿ ਦੋ ਕਰੋੜ ਰੁਪਏ ਦਾ ਇੰਤਜ਼ਾਮ ਕਰੋ।
ਇੱਕ ਦਿਨ ਮੈਂ ਪਤਾ ਨਹੀਂ ਕਿੱਥੇ ਤੇ ਆ ਰਿਹਾ, ਰਸਤੇ 'ਚ ਮੈਨੂੰ ਇੱਕ ਟੈਲੀਫੋਨ ਆ ਗਿਆ। ਮੈਂ ਚੱਕਿਆ, ਮੈਨੂੰ ਕਹਿੰਦਾ ਵੀ ਮੈਂ ਫਲਾਣਾ ਬੋਲ ਰਿਹਾ। ਮੈਂ ਕਿਹਾ ਹਾਂਜੀ ਦੱਸੋ। ਕਹਿੰਦਾ ਤੁਹਾਡੀ ਬਾਈ ਜੀ ਨਾਲ ਗੱਲ ਕਰਾਈਏ। ਮੈਂ ਕਿਹਾ ਤੁਸੀਂ ਦੱਸ ਦੇ ਕਿਆ ਕੰਮ ਹੈ, ਬਾਈ ਜੀ ਨਾਲ ਕਾਹਨੂੰ ਕਰਾਉਣੀ ਹੈ? ਕਹਿੰਦਾ ਦੋ ਕਰੋੜ ਰੁਪਈਏ ਦਾ ਇੰਤਜ਼ਾਮ ਕਰੋ, ਸਾਨੂੰ ਤੁਰੰਤ ਚਾਹੀਦਾ। ਮੈਂ ਕਿਹਾ ਸਾਲਿਓ ਮੈਂ ਦੋ ਕਰੋੜ ਦਾ ਕਿੱਥੇ ਤੇ ਕਰਨਾ, ਜਿਹੜੇ ਮੇਰੇ ਕੋਲ ਚਾਰ ਪੈਸੇ ਹੈਗੇ ਤੇ ਉਹ ਇਲੈਕਸ਼ਨ ਵਿੱਚ ਲਾ ਤੇ, ਹੁਣ ਮੈਂ ਕਿੱਥੇ ਦੇਣੇ ਪੈਸੇ? ਕਹਿੰਦਾ ਨਾ ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ ਬਾਈ ਜੀ ਨਾਲ ਗੱਲ ਕਰਾਵਾਂ। ਮੈਂ ਕਿਹਾ ਤੂੰ ਬਾਈ ਜੀ ਨੂੰ ਰਹਿਣ ਦੇ, ਤੂੰ ਹੀ ਦੱਸ ਦੇ ਕਿਆ ਕਰਨਾ। ਕਹਿੰਦਾ ਦੋ ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਛ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ। ਮੈਂ ਉਹ ਫਿਰ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕਿਆ ਗੱਲਬਾਤ ਹੈ। ਹਾਲਾਂਕਿ ਮੈਂ ਵੀ ਨਹੀਂ ਉਹਨਾਂ ਨੂੰ ਕਿਹਾ, ਦੁਬਾਰੇ ਉਹਨਾਂ ਦਾ ਵੀ ਟੈਲੀਫੋਨ ਆਇਆ, ਤਿੰਨ ਚਾਰ ਵਾਰ ਆਇਆ ਉਹਨਾਂ ਦਾ, ਉਹ ਜਦੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ, ਇਹ ਹੋਣਾ ਨਹੀਂ ਕੰਮ। ਉਹ ਤਾਂ ਹਟ ਗਏ, ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕਿਆ ਕਰ ਰਹੀ ਹੈ? ਆਹ ਸਰਜੀਤ ਭੱਜਿਆ ਹੋਇਆ, ਮੇਰੇ ਵਰਗੇ ਬੰਦੇ ਨੂੰ ਜਦ ਧਮਕੀ ਆ ਰਹੀ ਹੈ ਤਾਂ ਆਮ ਬੰਦੇ ਦੀ ਕਿਆ ਹਾਲਤ ਹੋਏਗੀ? ਸ਼ਰੇਆਮ ਚੈਨੀਆਂ ਤੋੜ ਕੇ ਭੱਜ ਜਾਂਦੇ, ਸ਼ਰੇਆਮ ਅੱਜ ਡਕੈਤੀਆਂ ਚੱਲ ਰਹੀਆਂ। ਕੱਲ੍ਹ ਪਰਸੋਂ
ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਹਨ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪਿਛਲੇ ਹਾਕਮਾਂ ਦਾ ਧਿਆਨ ਪੰਜਾਬ ਨਾਲੋਂ ਵੱਧ ਆਪਣੇ ਪਰਿਵਾਰਾਂ ਵੱਲ ਹੋ ਗਿਆ ਸੀ, ਜਿਸ ਕਾਰਨ ਪੰਜਾਬ ਦਾ ਬਹੁਤ ਨੁਕਸਾਨ ਹੋ ਚੁੱਕਾ ਹੈ। ਅਸੀਂ ਹੁਣ ਤੱਕ ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਦੇ ਚੁੱਕੇ ਹਾਂ। ਇਸ ਦੌਰਾਨ ਸੀਐਮ ਭਗਵੰਤ ਮਾਨ ਨੇ ਬਿਕਰਮ ਮਜੀਠੀਆ, ਨਵਜੋਤ ਸਿੱਧੂ ਅਤੇ ਹੋਰਨਾਂ ਵਿਰੋਧੀਆਂ ਨੂੰ ਚੈਲੰਜ ਕੀਤਾ ਹੈ ਕਿ ਉਹ ਪੰਜਾਬੀ ਦਾ ਪੇਪਰ ਪਾਸ ਕਰਕੇ ਦਿਖਾਉਣ।
ਆ ਚਾਰ ਜਣੇ ਤਾਂ ਖਾਸ ਤੌਰ ਤੇ ਬਾਜਵਾ, ਵੜਿੰਗ, ਨਵਜੋਤ ਸਿੱਧੂ, sukhbir badal, ਮਜੀਠੀਆ, ਪੰਜਾਬੀ ਦਾ ਪੇਪਰ ਦੇਣ। ਊਂ ਤਾਂ ਤੇਤੀ ਤੇ ਪਾਸ ਹੈ, ਚਲੋ ਮੈਂ ਪੱਚੀ ਤੇ ਕਰੂੰ, ਪੰਜਾਬੀ ਪਾਸ ਕਰਕੇ ਦਿਖਾਉਣਾ। ਹੋਰ ਦੱਸੋ, ਮੈਂ ਪੇਪਰ ਦੇ ਸਵਾਲ ਪਹਿਲਾਂ ਦੱਸ ਦੂੰਗਾ ਇਹਨਾਂ ਨੂੰ ਕਿ ਮੈਂ ਸਵਾਲ ਪਾਉਂਗਾ ਜੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹ ਪਤਾ ਇਹਨਾਂ ਨੂੰ ਵੀ ਚੰਡੀਗੜ੍ਹ ਹੈ, ਪਰ ਲਿਖਣਗੇ ਕਿਵੇਂ ਪੰਜਾਬੀ 'ਚ? ਲਿਖਣਾ ਨਹੀਂ ਆਉਂਦਾ। ਇਹ ਪੰਜਾਬ ਦੇ ਨੰਬਰਦਾਰ ਬਣ ਕੇ ਬਹਿ ਗਏ ਯਾਰ, ਪੰਜਾਬੀ ਆਉਂਦੀ ਨਹੀਂ। ਸੋ ਇਸ ਕਰਕੇ ਤੁਸੀਂ, ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਤਾਂ ਖੈਰ ਪੜ੍ਹੇ ਲਿਖੇ ਹੈਗੇ ਹੋ, ਪਰ ਥੋੜ੍ਹਾ ਜਿਹਾ ਇੱਕ ਸ਼ਿਕਵਾ ਹੈਗਾ ਸ਼ਹਿਰੀ ਜਿਹੜੇ ਵੋਟਾਂ ਨਹੀਂ ਪਾਉਣ ਜਾਂਦੇ, ਬਹੁਤ ਘੱਟ ਪਰਸੈਂਟੇਜ ਪੈਂਦੀ ਹੈ ਸ਼ਹਿਰਾਂ 'ਚੋਂ। ਇੱਕ ਪਿਕਨਿਕ ਡੇ ਸਮਝ ਲੈਂਦੇ ਹੋ ਵੀ ਛੱਡ ਪਰੇ ਆਪਾਂ ਨੇ ਕੀ ਲੈਣਾ, ਇਹ ਤਾਂ ਹੀ ਚੱਲੀ ਜਾਓ। ਹਿੱਸਾ ਜ਼ਰੂਰ ਲਓ, ਜੇ ਤੁਸੀਂ ਨਹੀਂ ਕਿਸੇ ਨੂੰ ਪਾਉਣੀ, ਨੋਟਾ ਦਾ ਦੱਬਿਆ ਉਹ ਘੱਟੋ ਘੱਟ ਆਪਣੀ ਹਾਜ਼ਰੀ ਲਵਾਓ ਉੱਥੇ। ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜ ਗਏ, ਇੱਕ ਚਿੜੀ ਕੱਲੀ ਹੋਈ ਸੀ, ਛੱਪੜ ਚੋਂ ਚੁੰਝ ਭਰਿਆ ਕਰੇ ਪਾਣੀ ਦੀ, ਪਾਣੀ ਤੇ ਅੱਗ ਤੇ ਪਾ ਕੇ ਆ ਜਾ ਕਰੇ, ਫਿਰ ਫਿਰ ਜਾਇਆ ਕਰੇ। ਚਾਰ ਪੰਜ ਵਾਰੀ ਜਦੋਂ ਇੱਦਾਂ ਕੀਤਾ, ਬਾਕੀ ਜਾਨਵਰ ਹੱਸਣ ਲੱਗ ਗਏ, ਕਹਿੰਦੇ ਚਿੜੀਏ ਕਮਲੀ ਭੋਲੀ ਐ, ਇਹ ਜੰਗਲ ਦੀ ਅੱਗ ਐ, ਤੇਰੀ ਚੁੰਝ ਦੇ ਪਾਣੀ ਨਾਲ ਬੁਝਣੀ ਨਹੀਂ। ਉਹ ਕਹਿੰਦੀ ਮੈਨੂੰ ਪੱਕਾ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਇਹ ਬੁਝਣੀ ਨਹੀਂ, ਪਰ ਜਦੋਂ ਹਿਸਟਰੀ ਲਿਖੀ ਜਾਊਗੀ ਨਾ ਕਦੇ ਇਸ ਅੱਗ ਦੀ, ਤਾਂ ਉਦੋਂ ਮੇਰਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਆਊਗਾ, ਤੁਹਾਡਾ ਨਾਂ ਬਹਿ ਕੇ ਤਮਾਸ਼ਾ ਦੇਖਣ ਵਾਲਿਆਂ 'ਚ ਆਊਗਾ। ਇਸ ਕਰਕੇ ਵੋਟਾਂ ਵੇਲੇ ਜ਼ਰੂਰ ਹਿੱਸਾ ਪਾਓ, ਭਾਵੇਂ ਕਿਸੇ ਨੂੰ ਵੀ ਨਾ ਪਾਓ। ਹੁਣ ਤਾਂ ਥੋੜ੍ਹੀ ਜਿਹੀ ਆਪਸ਼ਨ ਵਧੀਆ ਹੋ ਗਈ ਨਾ, ਪਹਿਲਾਂ ਪਹਿਲਾਂ ਤਾਂ ਆਪਸ਼ਨ ਵੀ ਉਹੀ ਸੀ ਯਾਰ, ਉਹੀ ਨੇ, ਪੰਜ ਪੰਜ ਸੱਤ ਚੋਰਾਂ ਦੀ ਲਿਸਟ ਆ ਜਾਂਦੀ ਹੈ, ਜਿਹੜਾ ਸਭ ਤੋਂ ਮਤਲਬ ਘੱਟ ਲੁੱਟਦਾ ਉਹਨੂੰ ਪਾ ਦਿਓ, ਉਹ ਫਿਰ ਵੱਧ ਲੁੱਟਣ ਲੱਗ ਜਾਂਦੇ ਸੀ ਬਾਅਦ 'ਚ। ਸੋ ਇਸ ਕਰਕੇ ਜ਼ਰੂਰ ਹਿੱਸਾ ਲਓ, ਡੈਮੋਕ੍ਰੇਸੀ ਹੈ। ਆਪਾਂ ਨੂੰ ਇਹ ਜਿਹੜੇ ਵੋਟਰ ਕਾਰਡ ਨੇ, ਇਹ ਵੋਟਰ ਕਾਰਡ ਆਪਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ ਹੋਰਾਂ ਨੇ, ਹਜ਼ਾਰਾਂ ਹੋਰ ਸ਼ਹੀਦਾਂ ਨੇ ਆਪਣਾ ਖੂਨ ਦੇ ਕੇ ਆਪਾਂ ਨੂੰ ਵੋਟਰ ਕਾਰਡ ਲੈ ਕੇ ਦਿੱਤਾ। ਇਹਨੂੰ ਸਸਤਾ ਨਾ ਸਮਝਿਓ। ਇਸ ਕਰਕੇ ਵੋਟ ਪਰਸੈਂਟੇਜ ਪਿੰਡਾਂ 'ਚ ਹੋ ਜਾਂਦੀ ਹੈ ਪਚਾਸੀ ਪਰਸੈਂਟ, ਨੱਬੇ ਵੀ ਹੋ ਜਾਂਦੀ ਹੈ, ਸ਼ਹਿਰਾਂ 'ਚ ਹੁੰਦੀ ਹੈ ਪਚਵੰਜਾ, ਸੱਠ। ਕਿਉਂ ਵੀ ਆਪਾਂ ਕਿਉਂ ਨਹੀਂ ਜਾਂਦੇ ਉੱਥੇ? ਉਹਦੇ ਨਾਲ ਬਹੁਤ ਵੱਡਾ ਫਰਕ ਪੈ ਸਕਦਾ ਤੁਹਾਡੀ ਇੱਕ ਵੋਟ ਨਾਲ ਹੀ। ਬਾਅਦ 'ਚ ਸ਼ਾਇਦ ਤੁਸੀਂ ਨਾ ਗਾਲਾਂ ਕੱਢਣ ਤੋਂ ਬਚ ਜਾਓ ਵੀ ਆ ਪੰਜ ਸਾਲ ਗਾਲਾਂ ਕੱਢੀ ਜਾਂਦੇ ਵੀ ਆਹ ਕਿਹੋ ਜਿਹਾ ਆ ਗਏ, ਕਿਹੋ ਜਿਹਾ ਆ ਗਏ, ਪਰ ਚੁਣਨ ਦੇ ਵਿੱਚ ਜ਼ਰੂਰ ਉਹਨਾਂ ਦੇ ਕੋਲ ਜਾਓ।
ਪਰ ਦੁੱਖ ਇਸ ਗੱਲ ਦਾ ਕਿ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਵੋਟਾਂ ਪਾਓ, ਜਿਹੜਾ ਜਿੱਤ ਗਿਆ ਉਹਨੂੰ ਜੇਤੂ ਡਿਕਲੇਅਰ ਕਰੋ, ਜਿਹੜਾ ਹਾਰ ਗਿਆ ਉਹਨੂੰ ਅਸੈਪਟ ਕਰਨਾ ਚਾਹੀਦਾ ਹਾਰ, ਕਿ ਜੀ ਲੋਕਾਂ ਦਾ ਫਤਵਾ। ਪਰ ਚੰਡੀਗੜ੍ਹ ਦੇ ਮੇਅਰ ਵਾਂਗੂ ਵੋਟਾਂ ਤਾਂ ਨਹੀਂ ਗਿਣੀਆਂ ਜਾ ਸਕਦੀਆਂ ਨਾ। ਕਿਵੇਂ ਛੱਤੀ ਵੋਟਾਂ ਗਿਣੀਆਂ, ਛੱਤੀ, ਛੱਤੀ ਓਨਲੀ। ਕਿਵੇਂ ਗਿਣੀ ਹੈ? ਸੁਪਰੀਮ ਕੋਰਟ ਨੇ ਵੀ ਦੇਖਿਆ, ਤੁਸੀਂ ਵੀ ਦੇਖਿਆ ਹੋਣਾ। ਆਹ ਤਾਂ ਕੰਮ ਨਾ ਕਰੋ ਯਾਰ ਕਿ ਇੱਕ ਬੀਜੇਪੀ ਦਾ ਵਰਕਰ ਛੱਤੀ ਚੰਡੀਗੜ੍ਹ ਦੇ ਲੋਕਾਂ ਦਾ ਫਤਵਾ, ਪੜ੍ਹੇ ਲਿਖੇ ਲੋਕਾਂ ਦੇ ਫਤਵੇ ਦਾ ਕਿਵੇਂ ਮਜ਼ਾਕ ਉਡਾ ਰਿਹਾ ਸੀਗਾ ਕੈਮਰੇ ਦੇ ਸਾਹਮਣੇ ਆਪਦੀ ਮਰਜ਼ੀ ਨਾਲ ਐਂ ਕਰਕੇ। ਜਦੋਂ ਅਸੀਂ ਸੁਪਰੀਮ ਕੋਰਟ ਗਏ, ਚੀਫ ਜਸਟਿਸ ਚੰਦਰਚੂੜ ਜੀ ਨੇ ਕਿਹਾ ਕਿ ਆਹ ਕੀ ਹੈ ਵੀ, ਉਹਨੂੰ ਬੁਲਾ ਲਿਆ। ਕਹਿੰਦੇ ਜੀ ਇਹ ਖਰਾਬ ਵੋਟਾਂ ਸੀ, ਮੈਂ ਨਿਸ਼ਾਨੀ ਲਾਉਂਦਾ ਸੀ। ਕਹਿੰਦੇ ਲਿਆ ਫੜਾ ਦਿਖਾ। ਉਸੇ ਤੋਂ ਉਸੇ ਤੋਂ ਗਣਵਾਈਆਂ ਬਾਅਦ ਚ। ਕਹਿੰਦੇ ਆਮ ਆਦਮੀ ਪਾਰਟੀ ਦੀਆਂ ਵੋਟਾਂ ਨੇ ਤਾਂ ਮੇਅਰ ਆਪਣਾ ਚੰਡੀਗੜ੍ਹ 'ਚ ਹੁਣ ਆਪਣਾ ਆਮ ਆਦਮੀ ਪਾਰਟੀ ਦਾ ਬਣ ਗਿਆ। ਪਰ ਖੁਸ਼ੀ ਹੈ, ਖੁਸ਼ੀ ਹੈ, ਬਣ ਗਿਆ। ਪਰ ਸਾਨੂੰ ਸੁਪਰੀਮ ਕੋਰਟ ਕਿਉਂ ਜਾਣਾ ਪੈਂਦਾ ਹੈ? ਬਜਟ ਸੈਸ਼ਨ ਸ਼ੁਰੂ ਕਰਾਉਣ ਵਾਸਤੇ ਗਵਰਨਰ ਪਰਮਿਸ਼ਨ ਦਿੰਦਾ, ਸੁਪਰੀਮ ਕੋਰਟ ਜਾਣਾ ਪੈਂਦਾ। ਆਰਡੀਐਫ ਦਾ ਸਾਢੇ ਪੰਜ ਹਜ਼ਾਰ ਕਰੋੜ ਰੁਪਇਆ ਰੁਕਿਆ ਪਿਆ, ਸੁਪਰੀਮ ਕੋਰਟ ਫਿਰਦੇ ਆ ਜੀ। ਕੇਰਲਾ ਸਰਕਾਰ ਸੁਪਰੀਮ ਕੋਰਟ ਫਿਰਦੀ ਹੈ, ਮਮਤਾ ਬੈਨਰਜੀ ਸੁਪਰੀਮ ਕੋਰਟ ਫਿਰਦੀ ਆ, ਸਾਨੂੰ ਆਹ ਨਹੀਂ ਦਿੰਦੇ ਜੀ, ਸਾਨੂੰ ਆਹ ਰੋਕ ਰੱਖਿਆ ਸਾਡਾ। ਐਲਜੀ ਜਿਹੜਾ ਉਹ ਦਿੱਲੀ 'ਚ ਨਹੀਂ ਕੰਮ ਕਰਨ ਦਿੰਦਾ ਕੇਜਰੀਵਾਲ ਸਾਹਿਬ ਨੂੰ। ਤਾਮਿਲਨਾਡੂ ਵਾਲੇ ਸੁਪਰੀਮ ਕੋਰਟ 'ਚ ਫਿਰਦੇ ਨੇ। ਮਤਲਬ ਸਿਰਫ ਪੰਜ ਸੱਤ ਸਟੇਟਾਂ ਹੀ ਕਿਉਂ ਸੁਪਰੀਮ ਕੋਰਟ ਜਾਂਦੀਆਂ ਵੀ? ਕੋਈ ਹੋਰ ਰੰਗ ਹੈ ਇਹਨਾਂ ਦੇ ਝੰਡੇ ਦਾ? ਰੰਗ ਤਾਂ ਝੰਡੇ ਦਾ ਉਹੀ ਹੈ ਨਾ, ਬਸ ਇੱਥੇ ਇਹਨਾਂ ਦੀ ਸਰਕਾਰ ਨਹੀਂ ਹੈਗੀ, ਕਹਿੰਦੇ ਸਾਡੇ ਸਾਡੀ ਹੋਵੇ ਬਸ। ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਚੰਡੀਗੜ੍ਹ ਵਾਂਗੂ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਇਹ ਦੁੱਖੀਆਂ ਨਾਲ ਯੱਕੇ ਮਾਰਨ ਲੱਗ ਗਏ। ਸੋ ਮੈਂ ਕਿਉਂਕਿ ਇੱਕ ਅੱਜ ਬਹੁਤ ਵੱਡਾ ਇੱਕ ਦੇਸ਼ ਦਾ ਵੱਡੇ ਹਸਪਤਾਲਾਂ 'ਚ ਨਾਮ ਹੈ, ਉਹਦਾ ਉਦਘਾਟਨ ਸੀ। ਮੈਡੀਕਲ ਕਾਲਜ ਬਣ ਰਹੇ ਨੇ ਹੁਸ਼ਿਆਰਪੁਰ ਤੇ ਕਪੂਰਥਲਾ ਤੇ ਇੱਕ ਆਪਣੇ ਇੱਥੇ ਜਿਹੜਾ ਮੋਹਾਲੀ। ਜਦੋਂ ਆਪਾਂ ਜਾਂਦੇ ਹਾਂ ਨਾ ਏਅਰਪੋਰਟ ਨੂੰ, ਜਿਹੜਾ ਉਹ ਰੇਲਵੇ ਕ੍ਰੋਸਿੰਗ ਓਵਰ, ਉਹਦੇ ਨਾਲ ਹੀ ਸੱਜੇ ਮੁੜ ਕੇ ਰਾਈਟ ਸਾਈਡ ਤੇ I S B ਦੇ ਬੈ ਨਾਲ ਸ਼ਾਨਦਾਰ ਮੈਡੀਕਲ ਕਾਲਜ ਬਣਾ ਰਹੇ ਹਾਂ। ਦੋ ਹਜ਼ਾਰ ਚਾਲੀ ਦੋ ਹਜ਼ਾਰ ਪੰਜਾਹ ਦਾ ਨਕਸ਼ਾ ਹੈ ਉਹਦਾ।
ਉਹ ਪਹਿਲਾਂ ਵਾਲਾ ਨਹੀਂ ਵੀ ਇੱਥੋਂ ਦੀ ਆਉਣਗੇ, ਬਾਅਦ ਚ ਪਤਾ ਲੱਗਦਾ ਗੱਡੀਆਂ ਹੀ। ਹੁਣ ਉਹ ਮੈਰਿਜ ਪੈਲਸ ਬਣਾ ਲੈਂਦੇ ਨੇ ਬਹੁਤ ਵੱਡੇ ਵੱਡੇ, ਬੜਾ ਸ਼ਾਨਦਾਰ ਮੈਰਿਜ ਪੈਲਸ ਬਣਾ ਲੈਂਦੇ ਨੇ, ਪਾਰਕਿੰਗ ਬਣਾਉਂਦੇ ਨਹੀਂ, ਕਹਿੰਦੇ ਆਪ ਹੀ ਖੜਾ ਲੈਣਗੇ ਲੋਕ। ਉੱਥੇ ਵਿਆਹ ਘੱਟ ਹੁੰਦਾ, ਅਨਾਉਂਸਮੈਂਟਾਂ ਜ਼ਿਆਦਾ ਹੁੰਦੀਆਂ ਨੇ ਕਿ ਗੱਡੀ ਨੰਬਰ ਪੱਚੀ ਪਝੱਤਰ ਵਾਲਾ ਭਾਈ ਥੋੜ੍ਹਾ ਜਿਹਾ ਪਰਾਂ ਕਰ ਲੈ, ਕਿਸੇ ਨੇ ਲੰਘਣਾ। ਉਹ ਗੱਲ ਨਹੀਂ, ਕੋਈ ਡਿਸਿਪਲਿਨ ਨਾਲ ਚੱਲੋ ਤੁਸੀਂ ਯਾਰ। ਚਾਹੇ ਅੰਡਰਗਰਾਉਂਡ ਬਣਾਓ, ਪਾਰਕਿੰਗ ਪ੍ਰੋਪਰ ਬਣਾਓ। ਪਾਰਕਿੰਗ ਦਾ ਸਾਨੂੰ ਮਤਲਬ ਵੱਡਾ, ਕਿਉਂਕਿ ਅਸੀਂ ਆਹ ਦੇਖੋ ਚੰਡੀਗੜ੍ਹ ਕਦੋਂ ਪਲਾਨ ਕੀਤਾ ਸੀ ਤੇ ਕਿੰਨਾ ਸ਼ਾਨਦਾਰ ਚੀਜ਼ ਬਣਾਈ ਹੋਈ ਹੈ, ਚੌਂਕ ਵੀ ਨੇ, ਪਾਰਕਿੰਗਾਂ ਵੀ ਨੇ, ਰਿਹਾਇਸ਼ੀ ਏਰੀਆ ਅਲੱਗ ਹੈ, ਸ਼ੋਰੂਮ ਅਲੱਗ ਨੇ, ਕਿੰਨੀ ਲੰਬੀ ਪਲੈਨਿੰਗ ਸੀਗੀ। ਤੇ ਅਸੀਂ ਤਾਂ ਬਸ ਕਹਿਣਾ ਵੀ ਅੱਜ ਜੋ ਬਣਾ ਬਣਾ ਲਓ, ਬਾਅਦ 'ਚ ਦੇਖੀ ਜਾਊ, ਦੇਖੀ ਜਾਊ ਤੇ ਨਾਲ ਚੱਲੇ ਨਾ ਕੰਮ। ਸੋ ਇਸ ਕਰਕੇ ਮੈਂ ਸਾਰੇ ਡਾਕਟਰ ਸਾਹਿਬਾਨ ਨੂੰ, ਸਾਰਾ ਜਿਹੜਾ ਉਹਨਾਂ ਦਾ ਸਟਾਫ ਹੈ, ਮੰਤਰੀ ਸਾਹਿਬ ਨੂੰ ਤੇ ਪੰਜਾਬ ਦੇ ਸਰਕਾਰ ਦੇ ਬਹੁਤ ਵੱਡੇ ਹਿੱਸੇਦਾਰ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਮੈਂ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਵੀ ਇਹੀ ਕਰਦਾ ਕਿ ਪਰਮਾਤਮਾ ਸਮੱਤ ਬਖਸ਼ੀ, ਅਸੀਂ ਇਸ ਤਰ੍ਹਾਂ ਦੇ ਜਿਹੜੇ ਨੇਕ ਕੰਮ ਨੇ, ਪੁੰਨ ਵਾਲੇ ਕੰਮ ਨੇ, ਉਹ ਕਰਦੇ ਰਹੀਏ ਤੇ ਲੋਕਾਂ ਦੀਆਂ ਉਮੀਦਾਂ ਆਸਾਂ ਤੇ ਪੂਰੇ ਉਤਰਦੇ ਰਹੀਏ। ਤੇ ਲੋਕ ਦੇਖੋ, ਇੱਕੋ ਹੀ ਐਜੂਕੇਸ਼ਨ ਹੋਣੀ ਚਾਹੀਦੀ ਹੈ। ਮੋਦੀ ਜੀ ਅਕਸਰ ਕਹਿੰਦੇ ਆ ਵਨ ਨੇਸ਼ਨ ਵਨ ਇਲੈਕਸ਼ਨ, ਇੱਦਾਂ ਕਿਉਂ ਨਹੀਂ ਕਹਿੰਦੇ one nation one education, one nation one treatment? ਇਲਾਜ ਤਾਂ ਇੱਕੋ ਜਿਹਾ ਹੋਵੇ ਨਾ, ਐਜੂਕੇਸ਼ਨ ਇੱਕੋ ਜਿਹੀ ਹੋਵੇ ਨਾ। ਸਰਕਾਰੀਆਂ ਦਾ, ਸਰਕਾਰੀ ਸਕੂਲਾਂ ਦਾ ਸਬਜੈਕਟ ਹੀ ਹੋਰ ਹੈ, ਸਿਲੇਬਸ ਹੋਰ ਹੈ, ਪ੍ਰਾਈਵੇਟ ਦਾ ਸਿਲੇਬਸ ਹੋਰ ਹੈ। ਸੋ ਅੱਗੇ ਪੜ੍ਹਨ ਲਿਖਣ 'ਚ ਨੰਬਰ ਘੱਟ ਵੱਧ ਜਾਣ, ਬੱਚੇ ਦੀ ਆਪਦੀ ਮਿਹਨਤ ਹੈ, ਪਰ ਐਟਲੀਸਟ ਜਿਹੜਾ ਪਲੇਇੰਗ ਗਰਾਊਂਡ ਹੈ ਉਹ ਸਾਰਿਆਂ ਲਈ ਇਕੁਅਲ ਹੋਣਾ ਚਾਹੀਦਾ। ਮਿਹਨਤਾਂ ਕਰਕੇ ਸਾਡੇ ਬੱਚੇ ਬਹੁਤ ਅੱਗੇ ਆ ਜਾਂਦੇ ਨੇ। ਸਾਡੇ ਆਈ ਪੀ ਐਸ, ਆਈ ਏ ਐਸ ਬਣ ਰਹੇ ਨੇ ਬੱਚੇ, ਅਸੀਂ ਯੂ ਪੀ ਐਸ ਸੀ centre ਵੀ ਖੋਲ੍ਹ ਰਹੇ ਹਾਂ ਹੁਣ। ਤੇ ਮਿਹਨਤ ਕਰਕੇ ਅੱਗੇ ਆਓ। ਔਰ ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੂੰਗਾ, ਇਸ ਨੌਕਰੀ ਨੂੰ ਪਹਿਲੀ ਨਾ ਸਮਝਿਓ ਤੇ ਆਖਰੀ ਵੀ ਨਾ ਸਮਝਿਓ, ਕਿਉਂਕਿ ਬਹੁਤ ਅੱਗੇ ਓਪਰਚੁਨਿਟੀਜ਼ ਤੁਹਾਡਾ ਵੇਟ ਕਰ ਰਹੀਆਂ ਨੇ। ਇੱਕ ਬੰਦਾ ਸੀਗਾ, ਉਹਦੇ ਕੋਲੇ ਉਹਨੇ ਹਾਥੀ ਸੀ ਉਹਦੇ ਕੋਲੇ, ਉਹਨੇ ਹਾਥੀ ਜਿਹੜਾ ਸੀ ਨਾ ਉਹ ਬਹੁਤ ਕਮਜ਼ੋਰ ਰੱਸੀ ਨਾਲ ਬੰਨ੍ਹ ਰੱਖਿਆ ਸੀ, ਬਹੁਤ ਹੀ ਕਮਜ਼ੋਰ ਰੱਸੀ, ਹਾਥੀ ਥੋੜ੍ਹਾ ਜਿਹਾ ਹੱਥ ਲੱਤ ਇੱਦਾਂ ਕਰੇ ਟੁੱਟ ਸਕਦੀ ਸੀ। ਉਹ ਦੂਜਾ ਬੰਦਾ ਆਇਆ, ਉਹਦੇ ਮਹਾਵਤ ਨੂੰ ਪੁੱਛਿਆ, ਕਹਿੰਦਾ ਤੂੰ ਰਿਸਕ ਲਿਆ ਬਹੁਤ ਵੱਡਾ, ਐਡਾ ਵੱਡਾ ਹਾਥੀ ਹੈ, ਤੂੰ ਬਹੁਤ ਕਮਜ਼ੋਰ ਜਿਹੀ ਰੱਸੀ ਨਾਲ ਬੰਨ੍ਹ ਰੱਖਿਆ ਯਾਰ, ਇਹ ਰਿਸਕ ਹੈ, ਇਹਨੂੰ ਸੰਗਲ ਲਾ। ਉਹ ਕਹਿੰਦਾ ਨਹੀਂ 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 ਨਹੀਂ, ਕੋਈ ਪ੍ਰੋਬਲਮ ਨਹੀਂ, ਕੋਈ ਰਿਸਕ ਨਹੀਂ। ਉਹ ਕਹਿੰਦਾ ਕਿਉਂ? ਕਹਿੰਦਾ ਮੈਂ ਛੋਟਾ ਹੁੰਦਾ ਜਦੋਂ ਇਹ ਜਦੋਂ ਇਹ ਛੋਟਾ ਸੀ ਨਾ ਹਾਥੀ, ਛੋਟੇ ਹੁੰਦੇ ਨੂੰ ਮੈਂ ਇਸੇ ਰੱਸੀ ਨਾਲ ਬੰਨ੍ਹਦਾ ਹੁੰਦਾ ਸੀ। ਉਦੋਂ ਇਹਨੇ ਦੋ ਤਿੰਨ ਵਾਰ ਟਰਾਈ ਕੀਤੀ ਸੀ ਰੱਸੀ ਤੋੜਨ ਦੀ, ਉਦੋਂ ਇਹ ਤੋਂ ਟੁੱਟੀ ਨਹੀਂ, ਕਿਉਂਕਿ ਉਦੋਂ ਇਹਦੇ 'ਚ ਇੰਨੀ ਸ਼ਕਤੀ ਨਹੀਂ ਸੀ। ਪਰ ਇਹਨੇ ਆਪਦੇ ਮਨ 'ਚ ਇਹ ਗੱਲ ਬਿਠਾ ਲਈ ਕਿ ਮੈਂ ਇਹ ਰੱਸੀ ਤੋੜ ਨਹੀਂ ਸਕਦਾ। ਕਹਿੰਦਾ ਹੁਣ ਇਹ ਟਰਾਈ ਹੀ ਨਹੀਂ ਕਰਦਾ, ਇਹਨੂੰ ਪਤਾ ਵੀ ਰੱਸੀ ਉਹੀ ਹੈ, ਟੁੱਟਣੀ ਨਹੀਂ ਮੈਥੋਂ। ਮੈਂ ਕਹਿਣਾ ਚਾਹੁੰਦਾ, ਲੱਖਾਂ ਬੱਚੇ ਸੁਣ ਰਹੇ ਹੋਣਗੇ ਜਿਹੜੇ ਪਹਿਲੇ ਟੈਸਟ 'ਚੋਂ ਫੇਲ ਹੋ ਗਏ ਹੋਣਗੇ, ਜਾਂ ਕਿਤੇ ਟਰਾਈ ਕੀਤਾ ਫਿਰ ਫੇਲ। ਆਪਣੇ ਪੁਰਾਣੇ ਫੇਲੀਅਰ ਨੂੰ ਕਦੇ ਵੀ ਮਨ ਤੇ ਨਹੀਂ ਲਾਉਣਾ। ਕੋਈ ਪਤਾ ਨਹੀਂ ਉਹੀ ਟੈਸਟ ਪਾਸ ਕਰਨ ਵਾਸਤੇ ਦੋ ਸਾਲਾਂ ਬਾਅਦ ਪ੍ਰਮਾਤਮਾ ਤੁਹਾਨੂੰ ਕਾਬਲੀਅਤ ਦੇ ਦੇ, ਤੁਸੀਂ ਦੁਬਾਰਾ ਟਰਾਈ ਕਰਕੇ ਦੇਖੋ। ਇਹ ਨਾ ਸਮਝੋ ਕਿ ਨਹੀਂ ਯਾਰ, ਮੇਰੀ ਕਿਸਮਤ 'ਚ ਤਾਂ ਫੇਲੀਅਰ ਹੀ ਹੈ, ਫੇਲੀਅਰ। ਮੈਂ ਵੀ ਪਹਿਲੀ ਇਲੈਕਸ਼ਨ ਹਾਰ ਗਿਆ ਸੀਗਾ ਦੋ ਹਜ਼ਾਰ ਬਾਰਾਂ 'ਚ। ਪਹਿਲੀ ਇਲੈਕਸ਼ਨ ਮੈਂ ਹਾਰ ਗਿਆ ਸੀ ਪੀਪੀਪੀ ਪਾਰਟੀ ਵੱਲੋਂ, ਮਨਪ੍ਰੀਤ ਬਾਦਲ ਹੋਰਾਂ ਦੀ ਪਾਰਟੀ ਜਿਹੜੀ ਬਣਾਈ ਸੀ, ਲਹਿਰੇ ਗਾਗੇ ਤੋਂ ਹਾਰ ਗਿਆ ਸੀ। ਜੇ ਮੈਂ ਵੀ ਛੱਡ ਦਿੰਦਾ ਫਿਰ, ਮੈਂ ਕਿਹਾ ਨਹੀਂ ਯਾਰ, ਹੁਣ ਜਦੋਂ ਆ ਗਏ ਤਾਂ ਆ ਗਏ, ਇਹ ਇਹਨਾਂ ਲੋਕਾਂ 'ਚ ਹੀ ਰਵਾਂਗੇ, ਇਹਨਾਂ ਲੋਕਾਂ ਤੋਂ ਹੀ ਫਤਵਾ ਲਵਾਂਗੇ। ਦੋ ਸਾਲਾਂ ਬਾਅਦ ਉਹਨਾਂ ਲੋਕਾਂ ਨੇ ਸਵਾ ਦੋ ਲੱਖ ਤੇ ਜਿਤਾਤਾ। ਸੋ ਪੁਰਾਣਾ ਫੇਲੀਅਰ ਕਦੇ ਐ ਲੈ ਕੇ ਨਹੀਂ ਚੱਲਣਾ ਕਿ ਪਤਾ ਨਹੀਂ ਮੈਂ ਹਾਰ ਗਿਆ ਜਾਂ ਮੈਨੂੰ ਨੌਕਰੀ ਨਹੀਂ ਮਿਲੀ। ਅਗਲੀ ਅਗਲੀ ਵਾਸਤੇ ਟਰਾਈ ਕਰੋ, ਕੋਈ ਪ੍ਰੋਬਲਮ ਨਹੀਂ। ਸਰਕਾਰ ਤੁਹਾਡੇ ਹੱਕਾਂ ਦੀ ਹੈ, ਜ਼ਰੂਰ ਨੌਕਰੀ ਮਿਲੂਗੀ। ਦੋ ਤਿੰਨ ਮੁੰਡੇ ਤਾਂ ਮੈਂ ਪਰਸੋਂ ਨੂੰ, ਤੁਸੀਂ ਸੁਣਿਆ ਵੀ ਹੋਣਾ ਵੀਡੀਓ, ਮੈਂ ਪਰਸੋਂ ਨਿਯੁਕਤੀ ਪੱਤਰ ਵੰਡੇ। ਇੱਕ ਮੁੰਡਾ ਕਹਿੰਦਾ ਜੀ ਮੈਨੂੰ ਨੌਕਰੀ ਮਿਲ ਗਈ, ਕਹਿੰਦਾ ਜੀ ਕੈਨੇਡਾ ਜਾਣ ਦਾ ਪੂਰਾ ਪੱਕਾ ਪ੍ਰੋਗਰਾਮ ਬਣਿਆ ਪਿਆ ਸੀ, ਕਰਜ਼ਾ ਕੁਰਜ਼ਾ ਵੀ ਲੈ ਲਿਆ ਸੀ। ਕਹਿੰਦਾ ਇੰਨੇ ਨੂੰ ਕਹਿੰਦਾ ਫੋਨ ਆ ਗਿਆ ਪੀ ਐਸ ਪੀ ਸੀ ਐਲ ਦਾ, ਬਿਜਲੀ ਬੋਰਡ ਦਾ, ਕਿ ਤੈਨੂੰ ਨੌਕਰੀ ਮਿਲ ਗਈ। ਕਹਿੰਦਾ ਫਿਰ ਮੈਂ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਂਸਲ ਕਰਤਾ। ਸੋ ਹੁਣ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ। ਆਪਾਂ ਆਪਦਾ ਹੀ ਘਰ ਠੀਕ ਕਰੀਏ, ਕਿਉਂ ਆਪਾਂ ਉੱਧਰ ਜਾਈਏ? ਕਿਉਂ ਉੱਥੇ ਬਰਫਾਂ 'ਚ ਉੱਥੇ ਉਹ ਟੈਂਟ ਲੱਗੇ ਨੇ, ਕੈਨੇਡਾ ਦਾ ਆਪਦਾ ਬੁਰਾ ਹਾਲ ਹੋਇਆ ਪਿਆ। ਇੱਥੇ ਆਪਣਾ ਘਰ ਠੀਕ ਕਰੀਏ ਆਪਾਂ, ਥੋੜ੍ਹਾ ਜਿਹਾ ਟਾਈਮ ਲੱਗ ਜਾਊਗਾ ਪਰ ਠੀਕ ਕਰ ਲਾਂਗੇ। ਤੇ ਬਾਕੀ ਆ ਜਿਹੜੇ ਹੋਰ ਨੇ, ਇਹਨਾਂ ਦਾ ਯਕੀਨ ਨਾ ਕਰਿਓ, ਇਹਨਾਂ ਦਾ ਕੰਮ ਤਾਂ ਬਸ ਆਪਦੇ ਘਰ ਭਰਨਾ ਹੀ ਹੈ। ਮੈਂ ਤਾਂ ਪੰਜਾਬ ਦੀ ਇੱਜ਼ਤ ਤੇ ਅਣਖ ਆਬਰੂ ਮੈਂ ਕਦੇ ਵੀ ਦਾਗ ਉਹਨੂੰ ਨਾਲ ਨਹੀਂ ਲਾਉਂਗਾ। ਮੈਂ ਇਹ ਮੇਰਾ ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਮੈਂ ਬਹੁਤ ਵੱਡਾ ਕਲਾਕਾਰ ਸੀ ਜੀ, ਲੋਕਾਂ ਨੇ ਮੈਨੂੰ ਬਹੁਤ ਵੱਡੇ ਵੱਡੇ ਸੀਡੀਜ਼, ਫਿਲਮਾਂ, ਸਭ ਕੁਝ ਸੀਗਾ, ਪੈਸੇ ਮੈਂ ਉੱਧਰੋਂ ਕਮਾ ਲੈਂਦਾ। ਮੈਂ ਕੋਈ ਇੱਧਰੋਂ ਕੋਈ ਲੋਕਾਂ ਦੇ ਪੈਸੇ 'ਚੋਂ ਪੈਸਾ ਖਾਣ ਥੋੜ੍ਹੀ ਆਇਆ। ਪਰ ਮੈਂ ਇੰਨਾ ਜ਼ਰੂਰ ਕਹਿਣਾ, ਮੇਰੇ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ 'ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ ਕਿ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ, ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਸੋ ਜੇ ਗੁਰੂ ਨਾਨਕ ਦੇਵ ਸਾਹਿਬ ਦੁਕਾਨ ਖੋਲ੍ਹ ਕੇ ਬਹਿ ਜਾਂਦੇ ਤਾਂ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਦੱਸਦਾ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ, ਫਿਰ ਉਦਾਸੀਆਂ ਤੇ ਜਾ ਕੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ ਫਿਰ। ਸੋ ਸਾਨੂੰ ਤਾਂ ਸਾਡੇ ਗੁਰੂਆਂ ਨੇ ਕਿਹਾ ਹੋਇਆ ਕਿ ਹਮੇਸ਼ਾ ਮਜਲੂਮਾਂ ਦੇ ਨਾਲ ਖੜੋ, ਸੱਚ ਦੀ ਹੱਕ ਦੀ ਖਾਓ, ਕਿਸੇ ਦਾ ਸੱਚ ਹੱਕ ਸੱਚ ਮਾਰੋ ਨਾ। ਉਸੇ ਫਲਸਫੇ ਤੇ ਚੱਲ ਰਹੇ ਹਾਂ। और लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे।